ਇਹ ਵਪਾਰੀ ਹੈ ਡਰਾਈ ਫਰੂਟ ਦਾ, ਦਾਨਿਸ਼ ਆਰਫਾਨ ਆਗਾ, ਇਹ ਮੁੰਬਈ ਦਾ। ਇਹਦੇ ਨਾਲ ਭਗਤਪ੍ਰੀਤ ਵਾਸੀ ਖੰਨਾ ਨੇ ਇੱਥੇ ਲੁਧਿਆਣਾ ਆ ਕੇ ਡੀਲ ਕੀਤੀ ਸੀਗੀ, ਜਿਸ ਦੇ ਸੰਬੰਧ ਵਿੱਚ ਉਹ ਆਏ ਸੀਗੇ ਇੱਥੇ। ਡੀਲ ਕਰਕੇ ਉਹਨਾਂ ਨੇ ਸਾਰਾ ਡਰਾਈ ਫਰੂਟ ਲੈ ਲਿਆ ਸੀ ਭਗਤਪ੍ਰੀਤ, ਅਤੇ ਉਹ ਤੋਂ ਬਾਅਦ ਉਹ ਚੀਟਿੰਗ ਕਰਕੇ ਉਹਨੂੰ ਧੋਖਾ ਦੇ ਕੇ ਸਾਰਾ ਮਾਲ ਹੜੱਪ ਗਏ। ਉਹਦੇ ਸੰਬੰਧ ਵਿੱਚ FIR number 6 under section 420, 467, 68, 471 ਥਾਣਾ ਸਰਾਭਾ ਨਗਰ ਵਿਖੇ ਦਰਜ ਹੋਇਆ, ਜਿਹਦੀ ਤਫਤੀਸ਼ ਇੰਚਾਰਜ CIA 2 second 2 ਬੇਅੰਤ ਜੁਨੇਜਾ ਜੀ ਕਰ ਰਹੇ ਨੇ।
ਸਰ, ਡੀਲ ਕਿੱਥੇ ਹੋਈ ਸੀ ਤੇ ਕਿੰਨੇ ਦੀ ਹੋਈ ਸੀ, ਕਿੰਨੇ ਦੀ ਠੱਗੀ ਲੱਗੀ ਹੈ?
ਇਹ ਵੇਵਸ 'ਚ ਹੋਈ ਸੀਗੀ, ਵੇਵਸ ਮਾਲ 'ਚ। ਕਰੀਬ 7.5 ਕਰੋੜ ਦੀ ਠੱਗੀ ਹੈ ਅਤੇ ਉਹਦੀ ਤਫਤੀਸ਼ ਜਾਰੀ ਹੈ।
ਤੇ ਸਰ, ਬੰਦਿਆਂ ਦੀ ਕੁਛ ਜਾਂਚ ਚੱਲ ਰਹੀ, ਕੁਛ ਅਪਡੇਟ ਹੋਈ ਹੈ ਕੁਛ ਬੰਦਿਆਂ ਨੂੰ ਦੋਸ਼ੀ?
ਬਸ ਜੀ, ਪਰਚਾ ਕੇਸ ਰਜਿਸਟਰਡ ਹੋ ਗਿਆ, ਇੰਚਾਰਜ CIA 2 ਇਹਦੀ ਇਨਵੈਸਟੀਗੇਸ਼ਨ ਕਰ ਰਹੇ ਨੇ। ਜੋ ਅਪਡੇਟ ਆਊਗਾ ਤੁਹਾਨੂੰ ਦੇ ਦਾਂਗੇ।
ਸਰ, ਠੱਗੀ ਦੇ ਵਿੱਚ ਇੱਕੋ ਹੀ ਵਿਅਕਤੀ ਸ਼ਾਮਲ ਹੈ ਜਾਂ ਹੋਰ ਵੀ ਹੋਰ?
ਨਹੀਂ, ਅੱਗੇ ਹੋਰ ਵੀ ਇਹਦੇ ਨਾਲ ਹੈਗੇ ਨੇ ਸੰਬੰਧਿਤ, ਅਤੇ ਜਿਹੜੇ ਜਿਹੜੇ ਆਈ ਜਾਣਗੇ ਤੁਹਾਨੂੰ ਦੱਸੀ ਜਾਵਾਂਗੇ ਅਸੀਂ।
ਸਰ, ਗ੍ਰਿਫਤਾਰੀ ਹੋਈ ਹੈ ਹਾਲੇ ਤੱਕ?
ਨਹੀਂ, ਹਜੇ ਨਹੀਂ ਜੀ, ਹਜੇ ਪਰਚਾ
ਲੱਗਦਾ ਸਰ ਵੀ ਕੋਈ ਇਹ ਗੈਂਗ ਹੈਗਾ ਜੀ ਜਿਹੜਾ ਲੁੱਟ ਖੋਹ ਦਾ?
ਹਜੇ 29/1 ਨੂੰ ਹੋਇਆ ਪਰਚਾ ਦਰਜ ਅਤੇ ਇਹ ਅੱਜ 2 ਦਿਨ ਹੋਏ ਨੇ, ਤਫਤੀਸ਼ ਜਾਰੀ ਹੈ। ਜਿਹੜੇ ਵੀ ਆਈ ਜਾਣਗੇ ਤੁਹਾਨੂੰ ਦੱਸੀ ਜਾਵਾਂਗੇ।
ਤੇ ਸਰ, ਲੱਗਦਾ ਵੀ ਕੁਛ ਇਹਨਾਂ ਦਾ ਕੋਈ ਗਰੋਹ ਹੋ ਸਕਦਾ, ਕੋਈ ਗੈਂਗ ਹੋ ਸਕਦਾ ਵੀ ਇਹਦਾ ਲੁੱਟਾਂ ਖੋਹਾਂ ਦਾ ਕਰ ਰਹੇ ਨੇ?
ਅਸੀਂ ਸਾਰੀ ਇੱਕ ਕ੍ਰਾਈਮ ਡਿਟੇਲ ਵਗੈਰਾ ਇਹਨਾਂ ਦੀ ਲੈ ਰਹੇ ਹਾਂ ਇਹਨਾਂ ਦੇ ਸੰਬੰਧਿਤ ਥਾਣਿਆਂ ਤੋਂ, ਜੋ ਵੀ ਹੋਊਗਾ ਸਾਹਮਣੇ ਤੁਹਾਨੂੰ ਦੇ।
ਸਰ, ਆਰੋਪੀ ਰਹਿਣ ਵਾਲਾ ਕਿੱਥੇ ਦਾ?
ਆਰੋਪੀ ਖੰਨੇ ਦਾ। ਇਹ ਵਪਾਰੀ ਹੈ ਡਰਾਈ ਫਰੂਟ ਦਾ, ਦਾਨਿਸ਼ ਆਰਫਾਨ ਆਗਾ, ਇਹ ਮੁੰਬਈ ਦਾ। ਇਹਦੇ ਨਾਲ ਭਗਤਪ੍ਰੀਤ ਵਾਸੀ ਖੰਨਾ ਨੇ ਇੱਥੇ ਲੁਧਿਆਣਾ ਆ ਕੇ ਡੀਲ ਕੀਤੀ ਸੀਗੀ, ਜਿਸ ਦੇ ਸੰਬੰਧ ਵਿੱਚ ਉਹ ਆਏ ਸੀਗੇ ਇੱਥੇ। ਡੀਲ ਕਰਕੇ ਉਹਨਾਂ ਨੇ ਸਾਰਾ ਡਰਾਈ ਫਰੂਟ ਲੈ ਲਿਆ ਸੀ ਭਗਤਪ੍ਰੀਤ, ਅਤੇ ਉਹ ਤੋਂ ਬਾਅਦ ਉਹ ਚੀਟਿੰਗ ਕਰਕੇ ਉਹਨੂੰ ਧੋਖਾ ਦੇ ਕੇ ਸਾਰਾ ਮਾਲ ਹੜੱਪ ਗਏ। ਉਹਦੇ ਸੰਬੰਧ ਵਿੱਚ FIR number 6 under section 420, 467, 68, 471 ਥਾਣਾ ਸਰਾਭਾ ਨਗਰ ਵਿਖੇ ਦਰਜ ਹੋਇਆ, ਜਿਹਦੀ ਤਫਤੀਸ਼ ਇੰਚਾਰਜ CIA 2 second 2 ਬੇਅੰਤ ਜੁਨੇਜਾ ਜੀ ਕਰ ਰਹੇ ਨੇ।
ਸਰ, ਡੀਲ ਕਿੱਥੇ ਹੋਈ ਸੀ ਤੇ ਕਿੰਨੇ ਦੀ ਹੋਈ ਸੀ, ਕਿੰਨੇ ਦੀ ਠੱਗੀ ਲੱਗੀ ਹੈ?
ਇਹ ਵੇਵਸ 'ਚ ਹੋਈ ਸੀਗੀ, ਵੇਵਸ ਮਾਲ 'ਚ। ਕਰੀਬ 7.5 ਕਰੋੜ ਦੀ ਠੱਗੀ ਹੈ ਅਤੇ ਉਹਦੀ ਤਫਤੀਸ਼ ਜਾਰੀ ਹੈ।
ਤੇ ਸਰ, ਬੰਦਿਆਂ ਦੀ ਕੁਛ ਜਾਂਚ ਚੱਲ ਰਹੀ, ਕੁਛ ਅਪਡੇਟ ਹੋਈ ਹੈ ਕੁਛ ਬੰਦਿਆਂ ਨੂੰ ਦੋਸ਼ੀ?
ਬਸ ਜੀ, ਪਰਚਾ ਕੇਸ ਰਜਿਸਟਰਡ ਹੋ ਗਿਆ, ਇੰਚਾਰਜ CIA 2 ਇਹਦੀ ਇਨਵੈਸਟੀਗੇਸ਼ਨ ਕਰ ਰਹੇ ਨੇ। ਜੋ ਅਪਡੇਟ ਆਊਗਾ ਤੁਹਾਨੂੰ ਦੇ ਦਾਂਗੇ।
ਸਰ, ਠੱਗੀ ਦੇ ਵਿੱਚ ਇੱਕੋ ਹੀ ਵਿਅਕਤੀ ਸ਼ਾਮਲ ਹੈ ਜਾਂ ਹੋਰ ਵੀ ਹੋਰ?
ਨਹੀਂ, ਅੱਗੇ ਹੋਰ ਵੀ ਇਹਦੇ ਨਾਲ ਹੈਗੇ ਨੇ ਸੰਬੰਧਿਤ, ਅਤੇ ਜਿਹੜੇ ਜਿਹੜੇ ਆਈ ਜਾਣਗੇ ਤੁਹਾਨੂੰ ਦੱਸੀ ਜਾਵਾਂਗੇ ਅਸੀਂ।
ਸਰ, ਗ੍ਰਿਫਤਾਰੀ ਹੋਈ ਹੈ ਹਾਲੇ ਤੱਕ?
ਨਹੀਂ, ਹਜੇ ਨਹੀਂ ਜੀ, ਹਜੇ ਪਰਚਾ
ਲੱਗਦਾ ਸਰ ਵੀ ਕੋਈ ਇਹ ਗੈਂਗ ਹੈਗਾ ਜੀ ਜਿਹੜਾ ਲੁੱਟ ਖੋਹ ਦਾ?
ਹਜੇ 29/1 ਨੂੰ ਹੋਇਆ ਪਰਚਾ ਦਰਜ ਅਤੇ ਇਹ ਅੱਜ 2 ਦਿਨ ਹੋਏ ਨੇ, ਤਫਤੀਸ਼ ਜਾਰੀ ਹੈ, ਜਿਹੜੇ ਵੀ ਆਈ ਜਾਣਗੇ ਤੁਹਾਨੂੰ ਦੱਸਿਆ ਜਾਊਗਾ।
ਤੇ ਸਰ, ਲੱਗਦਾ ਵੀ ਕੁਛ ਇਹਨਾਂ ਦਾ ਕੋਈ ਗਰੋਹ ਹੋ ਸਕਦਾ, ਕੋਈ ਗੈਂਗ ਹੋ ਸਕਦਾ ਵੀ ਇਹ ਤਾਂ ਲੁੱਟਾਂ ਖੋਹਾਂ ਦਾ ਕਰ ਰਹੇ ਨੇ?
ਅਸੀਂ ਇਹਨਾਂ ਦੇ ਸਾਰੀ ਇੱਕ ਕ੍ਰਾਈਮ ਡਿਟੇਲ ਵਗੈਰਾ ਇਹਨਾਂ ਦੀ ਲੈ ਰਹੇ ਹਾਂ, ਇਹਨਾਂ ਦੇ ਸੰਬੰਧਿਤ ਥਾਣਿਆਂ ਤੋਂ ਜੋ ਵੀ ਹੋਊਗਾ ਸਾਹਮਣੇ ਤੁਹਾਨੂੰ ਦਿੱਤਾ।
ਸਰ, ਆਰੋਪੀ ਰਹਿਣ ਵਾਲਾ ਕਿੱਥੇ ਦਾ?
ਆਰੋਪੀ ਖੰਨੇ ਦਾ।